ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸੰਦੀਪ ਸਿੰਘ ਤੁਹਾਡਾ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰਦਾ ਸੀਗਾ ਕਾਰਪੋਰੇਸ਼ਨ ਦੀਆਂ ਚੋਣਾਂ ਬਾਰੇ ਜਾਂ ਇਹਦੇ ਬਾਰੇ ਆਪਾਂ ਪ੍ਰੋਗਰਾਮ 'ਚ ਚਰਚਾ ਕਰਦੇ ਸੀਗੇ, ਤਾਂ ਤੁਸੀਂ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਸੰਦੀਪ, ਇਹ ਜਿਹੜੀਆਂ ਚੋਣਾਂ ਨੇ ਨਾ, ਇਹ 2027 ਦਾ ਸੈਮੀਫਾਈਨਲ ਹੈ। ਤੇ ਡੱਲਾ ਸਾਹਿਬ, ਜਿਹੜੇ ਨਤੀਜੇ ਆਏ ਆ, ਇਹਨਾਂ ਨਤੀਜਿਆਂ ਨੂੰ ਕੀ ਤੁਸੀਂ ਸੈਮੀਫਾਈਨਲ ਜਾਂ ਫਾਈਨਲ ਦੇ ਨਤੀਜਿਆਂ ਦੇ ਨਾਲ ਕੰਪੇਅਰ ਕਰ ਸਕਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਪੰਜ ਵੱਡੇ ਸ਼ਹਿਰਾਂ ਦੇ ਵਿੱਚ ਜਿੱਥੇ ਕਾਰਪੋਰੇਸ਼ਨਾਂ ਨੇ, ਉੱਥੇ ਲਗਭਗ ਲਗਭਗ ਕਾਬਜ਼ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਕਾਂਗਰਸ ਨੇ ਬਾਜ਼ੀ ਮਾਰੀ ਹੈ, ਪਰ ਸਵਾਲ ਇਹ ਹੈ ਵੀ ਕੀ ਕਾਂਗਰਸ ਜਿਹੜੀ ਹੈ ਉਹ ਫਗਵਾੜੇ 'ਚ ਆਪਣਾ ਮੇਅਰ ਬਣਾ ਲੇਗੀ? ਕਿਉਂਕਿ ਬਹੁਮਤ ਇਹਨਾਂ ਨੂੰ ਮਿਲੀ ਆ। ਪਰ ਦੂਜੇ ਪਾਸੇ ਅਮਨ ਅਰੋੜਾ, ਜਿਹੜੇ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਆ, ਉਹ ਕਹਿੰਦੇ ਆ ਵੀ ਅਸੀਂ ਸੰਤੁਸ਼ਟ ਆ ਆਪਣੀ ਕਾਰਗੁਜ਼ਾਰੀ ਤੋਂ। ਤੇ ਦੂਜੇ ਪਾਸੇ ਆਪਾਂ ਸਿਆਸਤ ਦੀ ਗੱਲ ਕਿਉਂਕਿ ਕਰ ਰਹੇ ਆ, ਅਕਾਲੀ ਸਿਆਸਤ ਦੇ ਵਿੱਚ ਜਿੱਥੇ ਆਪਾਂ ਪਹਿਲਾਂ ਵੀ ਕਈ ਪ੍ਰੋਗਰਾਮਸ ਦੇ ਵਿੱਚ ਚਰਚਾ ਕੀਤੀ ਆ ਜੋ ਕੁਝ ਚੱਲ ਰਿਹਾ, ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਡੱਲਾ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿੱਖ ਸੰਗਤਾਂ ਨੇ ਭਾਰੀ ਇਕੱਠ ਕੀਤਾ। ਇਹ ਸਾਰੇ ਸੰਦਰਭ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਸੈਮੀਫਾਈਨਲ ਤੇ ਫਿਰ ਅਕਾਲੀ ਪੋਲਿਟਿਕਸ।
ਦੇਖੋ, ਜਦੋਂ ਤੁਸੀਂ ਸਵਾਲ ਕੀਤਾ ਹੈ, ਮੈਂ ਬਿਲਕੁਲ ਕਹਿੰਦਾ ਸੀ ਕਿ ਇਹ ਸੱਚੀ ਮੁੱਚੀ ਦਾ ਸੈਮੀਫਾਈਨਲ ਹੈ। ਸੱਚੀ ਮੁੱਚੀ ਦੇ ਸੈਮੀਫਾਈਨਲ ਤੋਂ ਭਾਵ ਕਿ ਦੁਬਾਰਾ 27 ਦੀਆਂ ਚੋਣਾਂ ਤੋਂ ਪਹਿਲਾਂ ਇਕੱਠੇ ਨਾ ਤਾਂ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਹੋ ਸਕਦੀਆਂ ਨੇ, ਨਾ ਹੀ ਇਕੱਠੇ ਤੌਰ ਤੇ 44 45 ਨਗਰ ਕੌਂਸਲਾਂ, ਨਗਰ ਕਮੇਟੀ ਦੀਆਂ ਚੋਣਾਂ ਹੋ ਸਕਦੀਆਂ। ਇਸ ਕਰਕੇ ਇਹਨੂੰ ਮੈਂ ਸੱਚੀ ਮੁੱਚੀ ਦਾ ਸੈਮੀਫਾਈਨਲ ਕਿਹਾ ਸੀ। ਹੁਣ ਅਸੀਂ ਇੱਕ ਗੱਲ ਸਮਝੀਏ, ਆਮ ਆਦਮੀ ਪਾਰਟੀ ਸੰਤੁਸ਼ਟ ਹੈ। ਅਮਨ ਅਰੋੜਾ ਦੀ ਮੈਂ ਪ੍ਰੈਸ ਕਾਨਫਰੰਸ ਸੁਣੀ, ਉਹ ਇਸ ਕਰਕੇ ਸੰਤੁਸ਼ਟ ਨੇ, ਦਾਅਵਾ ਇਸ ਕਰਕੇ ਕਰ ਰਹੇ ਨੇ ਸੰਤੁਸ਼ਟੀ ਦਾ, ਕਿਉਂਕਿ ਪਹਿਲੀ ਵਾਰੀ ਕਾਰਪੋਰੇਸ਼ਨ ਦੀਆਂ ਚੋਣਾਂ ਆਪਣੇ ਸਿੰਬਲ ਤੇ ਆਮ ਆਦਮੀ ਪਾਰਟੀ ਲੜੀ ਹੈ ਪੰਜਾਬ ਤੇ ਪਹਿਲੀ ਵਾਰ 'ਚ ਹੀ ਉਹਨਾਂ ਨੇ 961 ਦੇ ਵਿੱਚੋਂ 500 ਤੋਂ ਜ਼ਿਆਦਾ ਉਹਨਾਂ ਦੇ ਕੈਂਡੀਡੇਟ, 522 ਦੇ ਕਰੀਬ ਜਿਹੜਾ ਅੰਕੜਾ ਹੈ, ਕੁੱਲ 55% ਉਹ ਜਿੱਤ ਗਏ। 522 ਕੌਂਸਲਰ ਜਿੱਤੇ ਨੇ ਵਾਰਡਾਂ ਦੇ, ਭਾਵੇਂ ਉਹ ਨਗਰ ਕੌਂਸਲਾਂ ਦੇ ਨੇ, ਭਾਵੇਂ ਉਹ ਕਾਰਪੋਰੇਸ਼ਨ ਦੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਸੰਤੁਸ਼ਟ ਹੈ। ਪਰ ਅੰਕੜਿਆਂ ਦੇ ਵਿੱਚ ਉਹ ਜੇਤੂ ਲੱਗਦੇ ਨੇ, ਠੀਕ ਉਸੇ ਤਰ੍ਹਾਂ ਜਿਵੇਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਸੀ। ਪਾਰਲੀਮੈਂਟ ਦੀਆਂ ਚੋਣਾਂ 'ਚ 26 ਤੋਂ 27 ਦੇ ਵਿੱਚ ਵੋਟ ਸ਼ੇਅਰ ਸੀ ਕਾਂਗਰਸ ਦਾ। ਕਾਂਗਰਸ 26 ਤੋਂ 27% ਦੇ ਵੋਟ ਸ਼ੇਅਰ 'ਚ ਜਿੱਤੀ ਸੀ 7 ਸੀਟਾਂ। ਆਮ ਆਦਮੀ ਪਾਰਟੀ 26 ਤੋਂ 27% ਦੇ ਵੋਟ ਸ਼ੇਅਰ 'ਚ ਜਿੱਤੀ ਸੀ 3 ਸੀਟਾਂ, ਵੋਟ ਸ਼ੇਅਰ ਲਗਭਗ ਇੱਕੋ ਹੀ ਸੀ, ਕੋਈ ਮਾੜਾ ਮੋਟਾ 19-21 ਦਾ ਫਰਕ ਸੀ, ਤੇ ਕਾਂਗਰਸ ਦੇ 4 ਐਮਪੀ ਵੱਧ ਬਣੇ ਸੀ। ਇਸ ਕਰਕੇ ਜਿਹੜੀ ਪਰਸੈਂਟੇਜ ਹੈ ਉਹ ਮੈਟਰ ਤਾਂ ਕਰਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਵਾਰਡ ਵੱਧ ਜਿੱਤ ਲਏ ਆਮ ਆਦਮੀ ਪਾਰਟੀ ਨੇ। ਪਰ ਵੱਡਾ ਸਵਾਲ ਇਹ ਹੈ ਕਿ ਜਿਹੜੇ 5 ਸ਼ਹਿਰ ਸੀ, ਜਦੋਂ ਅਸੀਂ ਇੱਕ ਇੱਕ ਸ਼ਹਿਰ ਦੀ ਗੱਲ ਕਰਦੇ ਹਾਂ, Ludhiana, Jalandhar, ਅੰਮ੍ਰਿਤਸਰ, ਪਟਿਆਲਾ, ਫਗਵਾੜਾ, ਸਿਰਫ ਪਟਿਆਲੇ 'ਚ ਸਪਸ਼ਟ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ। ਬਾਕੀ 4 ਨਗਰ ਨਿਗਮਾਂ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਤਾਂ ਬਣੀ ਹੈ, ਪਰ ਜਿੱਤ ਨਹੀਂ ਸਕੀ। ਹੁਣ ਅਗਰ ਮੈਂ ਇਹਨੂੰ ਸੈਮੀਫਾਈਨਲ ਕਹਿਣਾ ਤੇ ਕੀ 2027 ਦੇ ਵਿੱਚ ਅਜਿਹਾ ਹੋ ਸਕਦਾ? ਜੋ ਅੱਜ ਦੇ ਹਾਲਾਤ ਨੇ, ਫਿਰ ਤਾਂ 2027 ਚ ਵੀ ਹੋ ਸਕਦਾ ਕਿ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਤਾਂ ਬਣ ਜੇ, ਹੋ ਸਕਦਾ ਜਿੱਤ ਨਾ ਸਕੇ। ਅਗਰ ਇਹੀ ਸੈਮੀਫਾਈਨਲ ਦੇ ਨਤੀਜੇ ਉਦੋਂ ਤੱਕ ਗਏ, ਪਰ ਕਿਉਂਕਿ ਹੁਣ ਆਮ ਆਦਮੀ ਪਾਰਟੀ ਨੇ ਅਗਰ ਪੰਜਾਂ ਨਗਰ ਨਿਗਮਾਂ ਦੇ ਵਿੱਚ ਮੇਅਰ ਬਣਾ ਲਏ ਹੁੰਦੇ ਜਾਂ 4 ਜਿੱਤ ਲਏ ਹੁੰਦੇ ਜਾਂ 3 ਵੀ ਜਿੱਤ ਲਏ ਹੁੰਦੇ ਸਿੱਧੇ ਬਹੁਮਤ ਵਾਲੇ, ਫਿਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਲਹਿਰ ਬਰਕਰਾਰ ਰਹਿਣੀ ਸੀ। ਅੱਜ ਪੰਜਾਬ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਲਹਿਰ ਨਹੀਂ ਹੈ। ਪਹਿਲਾਂ ਅਸੀਂ ਇਸ ਗੱਲ ਨੂੰ ਸਮਝੀਏ, ਨਵੇਂ ਸਿਰੇ ਤੋਂ ਆਮ ਆਦਮੀ ਪਾਰਟੀ ਨੂੰ ਲਹਿਰ ਉਸਾਰਨੀ ਪੈਣੀ ਹੈ। ਆਮ ਆਦਮੀ ਪਾਰਟੀ ਕੋਲੇ ਲਹਿਰ ਦਾ ਨਿਰਮਾਤਾ ਹੈ ਭਗਵੰਤ ਮਾਨ, ਅੱਜ ਵੀ ਉਹਨਾਂ ਕੋਲੇ ਹੈ ਜਿਹੜਾ ਲਹਿਰ ਉਸਾਰ ਸਕਦਾ ਹੈ। ਪਰ ਪਿਛਲੇ ਕੁਝ ਸਮਿਆਂ 'ਚ ਜਿਸ ਤਰ੍ਹਾਂ ਦਾ ਪੋਲੀਟੀਕਲ ਮਾਹੌਲ ਆਮ ਆਦਮੀ ਪਾਰਟੀ 'ਚ ਦੇਖਿਆ ਗਿਆ, ਜਿਸ ਤਰ੍ਹਾਂ ਨਾਲ ਲੋਕ ਇੱਧਰੋਂ ਉੱਧਰੋਂ ਕੀਤੇ ਗਏ, ਜਿਸ ਤਰ੍ਹਾਂ ਦੀਆਂ ਗੱਲਾਂ ਮੀਡੀਆ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਫੈਸਲਿਆਂ 'ਚ ਨਜ਼ਰ ਆ ਰਹੀਆਂ ਨੇ ਕਿ ਖੁਦ ਮੁਖਤਿਆਰੀ ਮੁੱਖ ਮੰਤਰੀ ਨੂੰ ਓਨੀ ਨਹੀਂ ਹੈ। ਅਗਰ ਸਥਿਤੀਆਂ ਇਸੇ ਤਰ੍ਹਾਂ ਚੱਲੀਆਂ ਫਿਰ 27 'ਚ ਮੁਕਾਬਲਾ ਬਹੁਤ ਸਖਤ ਹੋਏਗਾ। ਫਿਰ ਇਹ ਕਹਿ ਦੇਣਾ ਅੱਖਾਂ ਬੰਦ ਕਰਕੇ ਕਿ ਆਮ ਆਦਮੀ ਪਾਰਟੀ ਬਹੁਤ ਵੱਡਾ ਬਹੁਮਤ ਲਏਗੀ, ਇਹ ਵਕਤ ਦੱਸੇਗਾ। ਹਾਂ, ਖਾਤਿਆਂ ਦੇ ਵਿੱਚ 1100 ਰੁਪਇਆ ਜਿਵੇਂ ਭਗਵੰਤ ਮਾਨ ਨੇ ਵਾਅਦਾ ਕੀਤਾ, ਖਾਤਿਆਂ 'ਚ 1100 ਰੁਪਇਆ ਜਾਂ 2100 ਰੁਪਇਆ ਉਹ ਪਾਉਂਦੇ ਨੇ, ਉਹਦਾ ਫਾਇਦਾ ਜ਼ਰੂਰ ਮਿਲੇਗਾ ਆਮ ਆਦਮੀ ਪਾਰਟੀ ਨੂੰ। ਮੁਫਤ ਬਿਜਲੀ ਔਰ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ ਔਰ ਭਗਵੰਤ ਮਾਨ ਵੱਲੋਂ 50-55 ਹਜ਼ਾਰ ਤੋਂ ਵੱਧ ਨੌਕਰੀਆਂ, ਇਹਦਾ ਫਾਇਦਾ ਜ਼ਰੂਰ ਮਿਲੇਗਾ। ਲੇਕਿਨ ਜਦੋਂ ਵਿਧਾਨ ਸਭਾ ਦੀ ਚੋਣ ਇਸ ਵਾਰ ਪੰਜਾਬ 'ਚ ਹੋਣੀ ਹੈ, ਸਭ ਤੋਂ ਵੱਡੀ ਚੁਣੌਤੀ ਜਿਹੜੀ ਆਮ ਆਦਮੀ ਪਾਰਟੀ ਦੇ ਦਰਪੇਸ਼ ਹੋਣੀ ਹੈ ਉਹ ਕੀ ਹੋਣੀ ਹੈ? ਤੁਸੀਂ ਵੇਖੋ, Ludhiana ਨਗਰ ਨਿਗਮ 'ਚ ਜਿਹੜੇ ਸਿਟਿੰਗ ਵਿਧਾਇਕ ਨੇ ਦੋ, ਉਹਨਾਂ ਦੀਆਂ ਪਤਨੀਆਂ ਹਾਰ ਗਈਆਂ।
ਬਿਲਕੁਲ। ਤੇ Jalandhar ਓਂ ਵੀ ਡੱਲਾ ਸਾਹਿਬ ਜਿਹੜੇ ਮੇਅਰ ਸੀਗੇ ਜਗਦੀਸ਼ ਰਾਜਾ, ਆਪਣੀ ਪਤਨੀ ਸਮੇਤ ਕਾਂਗਰਸ ਛੱਡ ਕੇ ਸ਼ਾਮਲ ਹੋਏ ਸੀ, ਉਹ ਦੋਨੋਂ ਜਣੇ ਹਾਰ ਗਏ।
ਇਹਦਾ ਮਤਲਬ ਹੈ ਹਾਂ, ਇਹਦਾ ਮਤਲਬ ਹੈ ਅਸੀਂ ਇਹ ਗੱਲ ਸਮਝੀਏ ਕਿ ਲੋਕਾਂ ਦਾ 22 ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਨਜ਼ਰੀਆ ਸੀ ਅੱਖਾਂ ਬੰਦ ਕਰਕੇ ਅਸੀਂ ਪਰਖਣਾ ਕਿ ਅਸੀਂ ਇਸ ਬਦਲਾਅ ਤੇ ਭਰੋਸਾ ਕਰਨਾ ਹੈ। ਅੱਖਾਂ ਬੰਦ ਕਰਕੇ ਵੋਟਾਂ ਪਈਆਂ। ਕਾਂਗਰਸ ਨੇ ਸਿੱਧੂ ਨੂੰ ਪਿੱਛੇ ਕਰਤਾ, ਲੋਕਾਂ ਨੇ ਸਾਰਿਆਂ ਨੂੰ ਪਿੱਛੇ ਕਰਤਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਉਣੀਆਂ। ਸ਼ੁਰੂਆਤ ਦੇ ਵਿੱਚ ਸਿਰਫ ਇੱਕ ਮੌਕਾ ਕੇਜਰੀਵਾਲ ਨੂੰ ਸੀ, ਪਰ ਜਦੋਂ arvind kejariwal ਦੀ ਟੀਮ ਔਰ ਆਮ ਆਦਮੀ ਪਾਰਟੀ ਦਿੱਲੀ ਨੇ ਮਹਿਸੂਸ ਕਰ ਲਿਆ ਕਿ ਇੱਕ ਮੌਕਾ 'ਚ ਭਗਵੰਤ ਮਾਨ ਦੀ ਫੋਟੋ ਵੀ ਲਾਜ਼ਮੀ ਹੈ, ਫਿਰ ਆਮ ਆਦਮੀ ਪਾਰਟੀ ਦੀ ਲਹਿਰ ਬਣੀ। ਔਰ ਹੁਣ ਜੋ ਸੁਨੇਹੇ ਆ ਰਹੇ ਨੇ ਮੀਡੀਆ ਦੇ ਵਿੱਚ ਜਾਂ ਗੱਲਾਂ ਬਾਤਾਂ 'ਚ ਕਿ ਫੈਸਲੇ ਜਿਹੜੇ ਹੁੰਦੇ ਨੇ ਉਹਨਾਂ ਦੇ ਪਿੱਛੇ ਜ਼ਿਆਦਾ ਭੂਮਿਕਾ ਦਿੱਲੀ ਦੀ ਹੈ। ਹਰ ਕਿਸੇ ਸਰਕਾਰ 'ਚ ਹੁੰਦਾ ਹੈ, ਇਹ ਕਾਂਗਰਸ 'ਚ ਵੀ ਹੁੰਦਾ ਹੈ, ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਵੀ ਹੋਇਆ। ਪਰ ਕੈਪਟਨ ਅਮਰਿੰਦਰ ਨੇ ਕਦੋਂ ਦੱਸਿਆ? ਜਦੋਂ ਸੱਤਾ ਤੋਂ ਲਾਂਭੇ ਹੋ ਗਏ। ਕਦੀ ਵੀ ਕਾਂਗਰਸ ਦੇ ਰਾਜ 'ਚ ਇਹ ਸੁਨੇਹਾ ਨਹੀਂ ਗਿਆ ਕਿ ਕਾਂਗਰਸ ਦੀ ਹਾਈ ਕਮਾਂਡ ਜੋ ਚਾਹੇ ਕੈਪਟਨ ਅਮਰਿੰਦਰ ਤੋਂ ਕਰਾ ਲੇ। ਉੱਪਰੋਂ ਸੁਨੇਹਾ ਇਹ ਜਾਂਦਾ ਸੀ ਕਿ ਕੈਪਟਨ ਅਮਰਿੰਦਰ ਨੂੰ ਖੁੱਲੀ ਛੂਟ ਦਿੱਤੀ ਹੋਈ ਹੈ, ਜੋ ਕੈਪਟਨ ਅਮਰਿੰਦਰ ਕਵੇ ਉਹ ਹੁੰਦਾ। ਔਰ ਸਾਰਿਆਂ ਨੂੰ ਲੱਗਦਾ ਵੀ ਇਹ ਸੀ ਕਰਨਾ ਤੇ ਲੱਗਣਾ। ਹੁਣ ਜਦਕਿ ਕਾਂਗਰਸ ਦੀ ਹਾਈ ਕਮਾਂਡ ਬਹੁਤ ਸਾਰੇ ਫੈਸਲੇ ਆਪਣੀ ਮਰਜ਼ੀ ਦੇ ਕਰਾਉਂਦੀ ਸੀ, ਪਰ ਕਦੀ ਪ੍ਰਭਾਵ ਨਹੀਂ ਸੀ ਗਿਆ। ਆਮ ਆਦਮੀ ਪਾਰਟੀ 'ਚ ਫੈਸਲੇ ਭਾਵੇਂ ਦਿੱਲੀ ਦੀ ਹਾਈ ਕਮਾਂਡ ਘੱਟ ਕਰਾ ਰਹੀ ਹੈ, ਪਰ ਪ੍ਰਭਾਵ ਜ਼ਿਆਦਾ ਆ ਰਿਹਾ ਹੈ ਕਿ ਜੀ ਫੈਸਲੇ ਦਿੱਲੀ ਤੋਂ ਹੁੰਦੇ ਨੇ। ਇਹਦਾ ਮਤਲਬ ਹੈ ਕਿ ਬਹੁਤ ਸਾਰੇ ਲੋਕ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੁੜੇ ਹੋਏ ਨੇ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਮਾਨਦਾਰੀ, ਉਹਦੀ ਕਾਰਜਸ਼ੈਲੀ ਤੇ ਭਰੋਸਾ ਕਰਦੇ ਨੇ, ਕਿਤੇ ਨਾ ਕਿਤੇ ਉਹ ਵੀ ਥੋੜੇ ਜਿਹੇ ਆਪਣੀ ਸਥਿਤੀ ਨੂੰ ਲੈ ਕੇ ਚਿੰਤਿਤ ਹੋਏ ਨੇ ਕਿ ਇਹ ਕੀ ਹੋ ਰਿਹਾ। ਅਸੀਂ 961 ਚੋਂ ਆਮ ਆਦਮੀ ਪਾਰਟੀ ਨੇ 522 ਕੌਂਸਲਰ ਜਿੱਤ ਲਏ, ਇਹ ਦੇਖਣ ਨੂੰ ਬਹੁਤ ਵੱਡੀ ਜਿੱਤ ਲੱਗਦੀ ਹੈ, ਪਰ ਪੰਜ ਮੇਅਰਾਂ ਦੇ ਵਿੱਚੋਂ ਸਿਰਫ ਇੱਕ ਬਹੁਮਤ ਵਾਲਾ ਮੇਅਰ ਜਿੱਤਿਆ, ਇੱਕ ਕਾਂਗਰਸ ਨੇ ਵੀ ਜਿੱਤਿਆ। ਸਥਿਤੀ ਉੱਥੇ ਹੈ ਸ਼ਹਿਰਾਂ ਦੀ। ਪਿੰਡਾਂ 'ਚ ਨਗਰ ਕੌਂਸਲਾਂ 42 43 ਦੇ ਵਿੱਚੋਂ 31 ਜਿੱਤ ਲੀਆਂ, ਉਹ ਕਾਮਯਾਬੀ ਹੈ ਆਮ ਆਦਮੀ ਪਾਰਟੀ ਦੀ। ਪੇਂਡੂ ਪਾਸੇ ਅਲੱਗ ਕਰ ਦਈਏ, ਕਿਉਂਕਿ 22 ਦੇ ਨਤੀਜੇ ਐਤਕੀ ਸ਼ਹਿਰਾਂ ਨੇ ਡਿਸਾਈਡ ਕਰਨੇ, ਪਰ ਇਹ ਵੀ ਹੋ ਸਕਦਾ ਹੈ। ਹਾਂਜੀ,
ਪਰ ਸਰ ਡੱਲਾ ਸਾਹਿਬ, ਗੱਲ ਇਹ ਵੀ ਹੈ ਵੀ ਭਾਜਪਾ ਵੀ ਸ਼ਹਿਰਾਂ ਦੇ ਵਿੱਚ ਪੂਰਾ ਆਪਣਾ ਦਾਅਵਾ ਕਰਦੀ ਸੀ, ਪਰ ਭਾਜਪਾ ਦੀ ਵੀ ਸ਼ਹਿਰਾਂ ਦੇ ਵਿੱਚ ਉਸ ਹਿਸਾਬ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲੀ।
ਬਿਲਕੁਲ, ਮੈਂ ਬਿਲਕੁਲ ਉਸੇ ਗੱਲ ਤੇ ਆ ਰਿਹਾ।
ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਵੀ ਜਿਸ ਤਰੀਕੇ ਨਾਲ BJP ਦਾ ਕਾਂਗਰਸੀਕਰਨ ਕਰਤਾ, BJP ਦਾ volunteer, voter, committed worker, committed voter, ਉਹ ਵੀ ਕਨਫਿਊਜ਼ ਹੋ ਗਿਆ ਕਿ BJP 'ਚ ਇਹ ਕੀ ਹੋ ਰਿਹਾ। ਇੱਕ BJP ਵਿਚਾਰਧਾਰਾ ਦੇ ਨਾਲ ਖੜੀ ਸੀ ਹਮੇਸ਼ਾ ਕਿ ਅਸੀਂ, ਕਿਉਂਕਿ BJP ਕਾਂਗਰਸ ਦੇ ਲੀਡਰਾਂ ਦੇ ਖਿਲਾਫ ਰਹੀ ਹਮੇਸ਼ਾ, ਔਰ ਉਹੀ BJP ਉਹਨਾਂ ਸਾਰੇ ਲੀਡਰਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾ ਕੇ ਆਪਣੇ ਕਾਡਰ ਦੇ ਮੂਹਰੇ ਖੜਾ ਕਰਦੀ ਹੈ।
ਬਿਲਕੁਲ।
ਇਹਦਾ ਨੁਕਸਾਨ ਹੋਇਆ ਨਾ। ਤੁਸੀਂ ਦੱਸੋ, ਜਿਸ ਤਰ੍ਹਾਂ ਨਾਲ Ravneet Bittu ਲੁਧਿਆਣੇ 'ਚ ਸਰਗਰਮ ਰਹੇ ਇਹਨਾਂ ਚੋਣਾਂ 'ਚ, ਤੇ Ravneet Bittu ਕਿੰਨੀਆਂ ਸੀਟਾਂ ਦਵਾ ਕੇ ਗਏ? 19। ਹੁਣ ਉਹ Ravneet Bittu ਦੀਆਂ ਨਹੀਂ ਹੈ, ਉਹ BJP ਦੀਆਂ ਸੀਟਾਂ ਨੇ। ਜੇ BJP ਦੀਆਂ ਸੀਟਾਂ ਆਈਆਂ ਹੁੰਦੀਆਂ 60, ਫੇਰ ਮੰਨਦੇ ਵੀ Ravneet Bittu ਵੀ 25 ਸੀਟਾਂ ਦਵਾ ਗਿਆ। ਜਦੋਂ ਇਹ ਤੋਂ ਵੱਧ ਸੀਟਾਂ ਤੋਂ ਪਹਿਲਾਂ ਹੀ ਜਿੱਤਦੇ ਰਹੇ ਨੇ।
ਬਿਲਕੁਲ।
ਸੋ ਜਦੋਂ ਇੱਕ ਸਿਟਿੰਗ ਮੰਤਰੀ ਕਾਂਗਰਸ ਤੋਂ ਆਇਆ ਐਮਪੀ, ਉਹ ਜਿਤਾ ਹੀ ਨਹੀਂ ਸਕਿਆ, ਇਹਦਾ ਮਤਲਬ ਹੈ ਕਿ BJP ਦੇ ਹਾਈ ਕਮਾਂਡ ਦੇ ਫੈਸਲਿਆਂ ਤੋਂ BJP ਦਾ ਕਾਡਰ ਵਰਕਰ ਸੰਤੁਸ਼ਟ ਨਹੀਂ। ਉਹੀ ਗੱਲ ਮੈਂ ਆਮ ਆਦਮੀ ਪਾਰਟੀ ਬਾਰੇ ਕਹਿ ਰਿਹਾ। ਹੁਣ ਭਗਵੰਤ ਮਾਨ ਨੇ Jalandhar ਦੀ ਚੋਣ ਤੇ ਬਾਕੀ ਚੋਣਾਂ, ਭਗਵੰਤ ਮਾਨ ਨੇ ਕਿੱਡੀ ਮਿਹਨਤ ਕੀਤੀ। ਤੁਹਾਡੇ ਭਗਤ ਸਾਹਿਬ ਨੂੰ ਭਗਵੰਤ ਮਾਨ ਜਿਤਾ ਗਏ ਕਿੱਡੇ ਵੱਡੇ ਮਾਰਜਨ ਨਾਲ।
ਉਹ ਤੇ ਬੜੀ ਲੈਂਡਸਲਾਈਡ ਵਿਕਟਰੀ ਸੀ,
ਪਰ ਅਗਰ ਲੈਂਡਸਲਾਈਡ ਵਿਕਟਰੀ ਸੀ, 50,000 ਤੋਂ ਮੈਨੂੰ ਲੱਗਦਾ 35-40,000 ਤੋਂ ਵੱਧ ਦਾ ਮਾਰਜਨ ਸੀ, ਹੁਣ ਮੈਂ ਭੁੱਲ ਗਿਆ। ਇਸੇ ਤਰ੍ਹਾਂ ਅਗਰ ਭਗਵੰਤ ਮਾਨ ਪਹਿਲੇ ਦਿਨ ਤੋਂ, ਹੁਣ ਉਹਨਾਂ ਨੇ ਉਸ ਹਲਕੇ ਦਾ ਇੱਕ ਇੱਕ ਵਾਰਡ ਘੁੰਮ ਲਿਆ ਸੀ ਭਗਵੰਤ ਮਾਨ ਉਹਨਾਂ ਨੇ, ਔਰ ਅਗਰ ਭਗਵੰਤ ਮਾਨ ਤੋਂ ਆਮ ਆਦਮੀ ਪਾਰਟੀ ਉਸੇ ਤਰ੍ਹਾਂ ਅਗਵਾਈ ਦਿੰਦੀ ਭਗਵੰਤ ਮਾਨ ਉਹਨਾਂ ਨੂੰ, ਨਾਲ ਅਮਨ ਅਰੋੜਾ ਹੁੰਦੇ ਬਤੌਰ ਪ੍ਰਧਾਨ, ਕੋਈ ਹਰਜ ਨਹੀਂ, ਦੋਵੇਂ ਜਣੇ ਹੁੰਦੇ।
43,000।
ਹੁਣ ਅਚਾਨਕ ਤੁਸੀਂ ਮੈਚ ਤੋਂ ਪਹਿਲਾਂ ਕਪਤਾਨ ਬਦਲ ਕੇ ਨਵਾਂ ਕਪਤਾਨ ਬਣਾਓਗੇ ਤੇ ਲੋਕਾਂ ਦੇ ਜ਼ਿਹਨ 'ਚ, ਭਾਵੇਂ ਭਗਵੰਤ ਮਾਨ ਜੀ ਨੇ ਕਿਹਾ ਵੀ ਮੈਂ ਅਹੁਦਾ ਛੱਡਣਾ ਚਾਹੁੰਦਾ, ਪਰ ਅਗਰ ਉਹਨਾਂ ਨੇ ਅਹੁਦਾ ਛੱਡਤਾ ਆਪਣੀ ਮਰਜ਼ੀ ਦਾ, ਤੇ ਭਗਵੰਤ ਮਾਨ ਉਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਅਮਨ ਅਰੋੜਾ ਔਰ ਭਗਵੰਤ ਮਾਨ ਨੂੰ ਇਕੱਠੇ ਅਭਿਆਨ ਦੇ ਵਿੱਚ ਰੱਖਣਾ ਚਾਹੀਦਾ ਸੀ। ਦੇਖੋ, ਜਿਵੇਂ 22 ਚ ਕਾਂਗਰਸ, Charanjeet Channi ਬਹੁਤ ਤਕੜੇ ਉਮੀਦਵਾਰ ਸੀ 22 ਚ, ਪਰ ਹਾਲਾਤ ਵੀ ਅਨੁਕੂਲ ਬਣਾਉਣੇ ਪੈਂਦੇ ਨੇ, ਹਵਾ ਜਿਹਨੂੰ ਆਪਾਂ ਕਹਿੰਦੇ ਆ। ਗਰਮੀਆਂ 'ਚ ਪੱਖਾ, ਪੱਖੇ ਤੋਂ ਬਾਅਦ ਕੂਲਰ, ਕੂਲਰ ਤੋਂ ਬਾਅਦ ਏਸੀ। ਹਰ ਵਿਅਕਤੀ ਸਮਰੱਥਾ ਮੁਤਾਬਕ ਫੈਸਲਾ ਕਰਦਾ ਹੈ ਨਾ, ਵੀ ਕਈਆਂ ਨੂੰ ਪੱਖੇ ਨਾਲ ਸੰਤੁਸ਼ਟੀ ਹੈ, ਕਈ ਥਾਂ ਤੇ ਕੂਲਰ ਦੀ ਲੋੜ ਪੈਂਦੀ ਹੈ ਜਦੋਂ ਐਵੈਪੋਰੇਸ਼ਨ ਜ਼ਿਆਦਾ ਹੋ ਜਾਂਦੀ ਹੈ, ਨਮੀ ਵੱਧ ਜਾਂਦੀ ਹੈ ਝੋਨੇ ਝੋਨੇ ਵੇਲੇ, ਫਿਰ ਕੂਲਰ ਬੰਦ ਹੋ ਜਾਂਦੇ ਨੇ, ਫਿਰ ਏਸੀ ਦੀ ਲੋੜ ਪੈਂਦੀ ਹੈ ਵੀ ਹਿਊਮਿਡਿਟੀ ਕੰਟਰੋਲ ਕਰਨੀ ਹੈ। ਇਸੇ ਤਰ੍ਹਾਂ ਅਮਨ ਅਰੋੜਾ ਉਹਨਾਂ ਨੇ ਸ਼ਹਿਰਾਂ 'ਚ ਦੇਖ ਕੇ ਵੀ BJP ਹੈ, 18-19% ਵੋਟਾਂ BJP ਲੈ ਕੇ ਗਈ ਹੈ 24 'ਚ। ਅਮਨ ਅਰੋੜਾ ਨੂੰ ਭਗਵੰਤ ਮਾਨ ਉਹਨਾਂ ਨੇ ਕਿਹਾ ਵੀ ਮੈਂ ਨਹੀਂ ਚਾਹੁੰਦਾ ਕੋਈ ਹੋਰ ਆਵੇ, ਅਮਨ ਅਰੋੜਾ ਆ ਗਏ, ਪਰ ਭਗਵੰਤ ਮਾਨ ਵੀ ਨਾਲ ਹੋਣੇ ਚਾਹੀਦੇ ਸੀ ਨਾ।
1+1 ਦਾ ਪੈਕੇਜ ਚੱਲਣਾ ਚਾਹੀਦਾ ਸੀ, ਭਗਵੰਤ ਮਾਨ ਦਿਖਣਾ ਚਾਹੀਦਾ ਸੀ ਸ਼ਹਿਰਾਂ ਦੇ ਵਿੱਚ, ਕਿਉਂਕਿ ਭਗਵੰਤ ਮਾਨ ਜਦੋਂ ਬਾਰ-ਬਾਰ ਮੁਫਤ ਬਿਜਲੀ ਦੀ ਗੱਲ ਯਾਦ ਕਰਾਉਂਦਾ ਨਾ, ਸਰਕਾਰੀ ਨੌਕਰੀ ਦੀ ਗੱਲ ਯਾਦ ਕਰਾਉਂਦਾ ਨਾ, ਔਰ ਭਗਵੰਤ ਮਾਨ ਜਦੋਂ ਲੱਛੇਦਾਰ ਭਾਸ਼ਣ ਆਉਂਦਾ ਨਾ ਭਗਵੰਤ ਮਾਨ ਦਾ, ਉਹਦਾ ਅਸਰ ਆਉਂਦਾ, ਇੰਪੈਕਟ ਹੈ। narinder modi ਕਿਉਂ ਇੰਨੀਆਂ ਸੀਟਾਂ ਜਿਤਾਉਂਦੇ ਨੇ? ਕਿਉਂਕਿ narinder modi ਦੇ ਭਾਸ਼ਣ ਦਾ ਇੰਪੈਕਟ ਹੈ। ਇਸੇ ਤਰ੍ਹਾਂ ਭਗਵੰਤ ਮਾਨ ਹੈ। ਹੁਣ ਮੈਂ 22 ਦੀ ਗੱਲ ਕਰਦਾ ਸੀ, ਅਗਰ 22 ਚ ਨਵਜੋਤ ਸਿੰਘ ਸਿੱਧੂ ਔਰ Charanjeet Channi ਨੂੰ ਇੱਕੋ ਕਾਰ ਦਿੱਤੀ ਹੁੰਦੀ ਵੀ ਤੁਸੀਂ ਇੱਕੋ ਕਾਰ 'ਚ ਚੋਣ ਪ੍ਰਚਾਰ ਕਰਨਾ ਹੈ, ਰੋਟੀ ਪਾਣੀ ਇਕੱਠੇ ਖਾਣਾ ਹੈ, ਤੇ ਕਾਂਗਰਸ ਸਰਕਾਰ ਬਣਾ ਸਕਦੀ ਸੀ, ਭਾਵੇਂ ਚਿਹਰਾ Charanjeet ਸਿੰਘ Channi ਸੀ। ਇਹ ਚੀਜ਼ਾਂ ਦਾ ਲੋਕਾਂ ਤੇ ਅਸਰ ਪੈਂਦਾ। ਮੈਂ ਕਹਿੰਦਾ ਪਾਰਟੀ,
ਪਰ ਗੱਲਾਂ ਦੇਖੋ, ਤੁਸੀਂ Charanjeet Channi ਹੋਣਾਂ ਦੀ ਗੱਲ ਕਰ ਰਹੇ ਹੋ, Charanjeet Channi ਮੌਜੂਦਾ ਐਮਪੀ ਨੇ Jalandhar ਤੋਂ, ਪਰ ਜਿੱਦਾਂ ਰਾਜਾ ਵੜਿੰਗ ਲੁਧਿਆਣੇ ਦੇ ਵਿੱਚ ਕੋਈ ਖਾਸ ਕਰਿਸ਼ਮਾ ਨਹੀਂ ਦਿਖਾ ਸਕੇ, Charanjeet Channi ਵੀ ਕਰਿਸ਼ਮਾ ਜਿਹੜਾ ਵਾ ਉਹ ਨਹੀਂ ਦਿਖਾ ਪਾਏ। ਹਾਲਾਂਕਿ ਉਹ ਦੋਵੇਂ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ ਪ੍ਰਚਾਰ ਵੀ ਕੀਤਾ, ਲੋਕਾਂ ਵਾਸਤੇ ਵੀ ਕੀਤਾ ਤੇ ਆਪਣੀਆਂ ਸੀਟਾਂ ਵੀ ਕੱਢੀਆਂ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਜ਼ਿਮਨੀ ਚੋਣਾਂ, ਲੋਕ ਸਭਾ ਤੇ ਕਾਰਪੋਰੇਸ਼ਨ ਚੋਣਾਂ ਬੜੀ ਵੱਖਰੀ ਵੱਖਰੀ ਭੂਮਿਕਾ। ਹੁਣ ਲੋਕ ਸਭਾ ਚੋਣਾਂ ਵੇਲੇ Charanjeet ਸਿੰਘ Channi, ਸੁਖਜਿੰਦਰ ਰੰਧਾਵਾ ਵੱਡੇ ਵੱਡੇ ਚਿਹਰੇ ਲੜ ਰਹੇ ਸੀ, ਸਾਰਾ ਕਾਡਰ ਇਹਨਾਂ ਦੇ ਨਾਲ ਸੀ। ਹੁਣ ਜਦੋਂ ਕਾਰਪੋਰੇਸ਼ਨ ਦੀਆਂ ਚੋਣਾਂ ਸੀ, ਜ਼ਿਮਨੀ ਚੋਣਾਂ ਸੀ ਚਾਰ, ਜ਼ਿਮਨੀ ਚੋਣਾਂ 'ਚ ਸਾਰੇ ਅੱਡ ਅੱਡ ਲੜੇ। ਸੁਖਜਿੰਦਰ ਰੰਧਾਵਾ ਜੀ ਅੱਡ ਲੜੇ, ਰਾਜਾ ਵੜਿੰਗ ਜੀ ਉੱਥੇ ਲੜੇ, ਪ੍ਰਤਾਪ ਬਾਜਵਾ ਜੀ ਚਲੋ ਸਾਰੇ ਲਈ ਕਰਦੇ ਰਹੇ, ਪਰ ਜ਼ਿਮਨੀ ਚੋਣਾਂ ਵੀ ਨਹੀਂ ਕੱਢ ਸਕੇ ਕਾਂਗਰਸ ਦੀ ਲੀਡਰਸ਼ਿਪ। ਤੇ Charanjeet Channi, ਪ੍ਰਗਟ ਸਿੰਘ, ਇਹਨਾਂ ਸਾਰਿਆਂ ਤੋਂ ਉਮੀਦਾਂ Jalandhar 'ਚ ਵੀ ਬਹੁਤ ਸੀ ਕਿ ਇਹ Jalandhar 'ਚ ਜਿਤਾ ਦੇਣਗੇ, ਮੁਕਾਬਲੇ 'ਚ ਆ ਜਾਣਗੇ। ਖੁਸ਼ੀ ਵਾਲਾ ਕੰਮ ਕਾਂਗਰਸ ਲਈ ਵੀ ਨਹੀਂ ਹੈ। ਇਹ ਨਹੀਂ ਵੀ ਇਕੱਲੇ ਆਮ ਆਦਮੀ ਪਾਰਟੀ ਨੂੰ ਹੀ ਇਹ ਭਾਵੇਂ ਜਿੱਤੇ ਨੇ, ਪਰ ਇਸ ਬੰਪਰ ਜਿੱਤ ਨਹੀਂ। ਇੱਕ ਹੁੰਦਾ 33% ਤੇ ਪਾਸ ਹੋਣਾ, ਇੱਕ ਹੁੰਦਾ 50-60% ਨੰਬਰ ਲੈ ਜਾਣਾ, ਤੇ ਇੱਕ ਹੁੰਦਾ 90% ਤੋਂ ਉੱਤੇ ਜਾਣਾ। ਜਿਵੇਂ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਨਾ ਜੀ 92 ਸੀਟਾਂ, ਕਾਰਪੋਰੇਸ਼ਨ ਦੇ ਵਿੱਚ ਐਦਾਂ ਦਾ ਰਿਜ਼ਲਟ ਜਿੱਤ ਮੰਨਿਆ ਜਾਣਾ ਸੀ। ਜੋ ਕੁਝ ਹੋਇਆ ਮੇਰੀ ਨਜ਼ਰ 'ਚ ਆਮ ਆਦਮੀ ਪਾਰਟੀ ਲਈ ਇਹ ਸਧਾਰਨ ਨਤੀਜਾ ਹੈ। ਅਮਨ ਅਰੋੜਾ ਜੀ ਸੰਤੁਸ਼ਟ ਹੈ ਇਸ ਕਰਕੇ ਕਿਉਂਕਿ ਪਹਿਲੀ ਵਾਰੀ ਕੌਂਸਲਰ ਲੜੇ ਔਰ ਪਹਿਲੀ ਵਾਰੀ 55% ਉਹਨਾਂ ਨੇ ਸੀਟਾਂ ਜਿੱਤੀਆਂ, ਉਸ ਨਜ਼ਰ ਤੋਂ ਇਹ ਖੁਸ਼ੀ ਵਾਲੀ ਗੱਲ ਹੈ। ਉਹ ਦੇਖ ਰਹੇ ਨੇ ਕਿ ਅਸੀਂ ਪਹਿਲੀ ਵਾਰੀ ਲੜੇ, ਅਸੀਂ ਦੇਖ ਰਹੇ ਹਾਂ ਹਰ ਵਾਰ ਜਿਹੜਾ ਮੁਕਾਬਲਾ ਹੁੰਦਾ ਉਹਦੇ ਵਿੱਚ ਕੌਣ ਕਿੱਥੇ ਖੜਾ ਹੈ। ਇਸੇ ਕਰਕੇ ਅਸੀਂ ਅਕਾਲੀ ਦਲ ਤੋਂ ਹੈਰਾਨ ਆ ਨਾ, ਅਕਾਲੀ ਦਲ ਤਾਂ 3% ਤੇ ਰਹਿ, 3% ਤੇ ਰਹਿ ਗਿਆ।
ਔਰ ਜਿਹੜੇ ਇੰਡੀਪੈਂਡੈਂਟ ਨੇ ਉਹ 15% ਤੇ ਨੇ। ਅਕਾਲੀ ਦਲ ਨਾਲੋਂ ਪਾਰਟੀ ਆਜ਼ਾਦ ਕੈਂਡੀਡੇਟਾਂ ਦੇ ਰੂਪ ਦੇ ਵਿੱਚ ਅੱਗੇ ਆਏ ਨੇ।
ਬਿਲਕੁਲ।
ਹੁਣ
ਇੱਥੋਂ ਇਹ ਵੀ ਸੁਨੇਹਾ ਜਾਂਦਾ ਵੀ ਲੋਕਾਂ ਨੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਜਾਂ ਖੇਤਰੀ ਪਾਰਟੀ, ਜਿੱਦਾਂ ਆਪਾਂ ਅਕਾਲੀ ਦਲ ਬਾਰੇ ਗੱਲ ਕਰਦੇ ਹਾਂ, ਲੋਕਾਂ ਨੇ ਉਹਨਾਂ ਨੂੰ ਛੱਡ ਦਿੱਤਾ ਤੇ ਲੋਕਾਂ ਜਿਹੜੇ ਆਮ ਇੱਕ ਬੰਦਾ, ਪਾਰਟਿਕੂਲਰ ਆਦਮੀ, ਉਹਦੀ ਸੋਚ ਦੇ ਨਾਲ ਲੋਕ ਤੁਰੇ ਆ ਵੀ ਇਹ ਬੰਦਾ ਠੀਕ ਹੋ ਸਕਦਾ।
ਦੇਖੋ, ਦੋ ਤਿੰਨ ਗੱਲਾਂ ਵੱਡੀਆਂ ਹੋਈਆਂ ਨੇ। ਇੱਕ ਤਾਂ ਆਮ ਆਦਮੀ ਪਾਰਟੀ ਸਿਰਫ ਆਪਣੇ ਕਾਡਰ ਨੂੰ ਵੋਟਾਂ ਸੀਟਾਂ ਦਿੰਦੀ, ਆਮ ਆਦਮੀ ਪਾਰਟੀ ਸਿਰਫ ਆਪਣੇ ਕਾਡਰ ਨੂੰ, ਵਲੰਟੀਅਰਸ ਨੂੰ ਕੈਂਡੀਡੇਟ ਦਿੰਦੀ, ਚਾਹੇ ਸਾਰੇ ਪਹਿਲੀ ਵਾਰੀ ਚੋਣ ਲੜਨ ਵਾਲੇ ਹੁੰਦੇ, ਆਮ ਆਦਮੀ ਪਾਰਟੀ ਨੂੰ ਫਾਇਦਾ ਹੋਣਾ ਸੀ। ਹੁਣ ਹੋਇਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਦੂਸਰੀਆਂ ਪਾਰਟੀਆਂ ਤੋਂ ਬਹੁਤ ਲੀਡਰ ਆ ਕੇ ਟਿਕਟਾਂ ਲੈ ਗਏ, ਫਿਰ ਕਈਆਂ ਦੇ ਪਤੀਆਂ ਦੀਆਂ ਪਤਨੀਆਂ ਨੂੰ ਟਿਕਟਾਂ ਮਿਲ ਗਈਆਂ, ਕਈਆਂ ਦੇ ਪਤੀ ਨੂੰ ਟਿਕਟਾਂ ਮਿਲ ਗਈਆਂ।
ਹੂੰ
ਹੁਣ ਆਮ ਆਦਮੀ ਪਾਰਟੀ ਚੱਬੇਵਾਲ ਸਾਹਿਬ ਦੇ ਬੇਟੇ ਨੂੰ ਟਿਕਟ ਦੇ ਕੇ ਪੰਜਾਬ ਦੇ ਵਿੱਚ ਇਹ ਸੁਨੇਹਾ ਦੇਗੀ ਵੀ ਸਾਡੇ ਲਈ ਵੀ ਇਹ ਕੋਈ ਫਰਕ ਵਾਲੀ ਗੱਲ ਨਹੀਂ, ਤੇ ਕਾਰਪੋਰੇਸ਼ਨ 'ਚ ਵੀ ਇਹ ਗੱਲ ਖੁੱਲ ਗਈ।
ਹੂੰ
ਲੋਕਾਂ 'ਚ ਸਭ ਤੋਂ ਵੱਧ ਡਿਬੇਟ ਇਸੇ ਗੱਲ ਦੀ ਹੋ ਰਹੀ ਹੈ ਆਮ ਲੋਕਾਂ। ਆਮ ਆਦਮੀ ਪਾਰਟੀ ਬਾਕੀ ਪਾਰਟੀਆਂ ਤੋਂ ਵੱਖਰੀ ਪਾਰਟੀ ਸੀ ਤੇ ਆਮ ਆਦਮੀ ਪਾਰਟੀ ਨੇ ਉਸੇ ਤਰ੍ਹਾਂ ਦਾ ਵਰਤਾਰਾ ਕਰ ਲਿਆ ਜਿਵੇਂ ਦੂਸਰੀਆਂ ਪਾਰਟੀਆਂ ਕਰਦੀਆਂ। ਭਾਵੇਂ ਆਮ ਆਦਮੀ ਪਾਰਟੀ ਹਜੇ ਵੀ ਸੱਤਾ 'ਚ ਹੈ, ਤਕੜੀ ਹੈ, ਪਰ ਜਿਵੇਂ ਜਿਵੇਂ ਸਿਧਾਂਤਕ ਸਮਝੌਤੇ ਹੁੰਦੇ ਜਾਣਗੇ, ਪਾਰਟੀਆਂ ਕਮਜ਼ੋਰ ਹੁੰਦੀਆਂ ਜਾਣਗੀਆਂ। ਹੁਣ ਅੱਜ ਅਕਾਲੀ ਦਲ ਇਸ ਸਥਿਤੀ ਤੇ ਕਿਉਂ ਹੈ ਵੀ ਪੂਰੇ ਪੰਜਾਬ 'ਚ ਨਗਰ ਕੌਂਸਲਾਂ, ਮੇਅਰਾਂ ਪਾ ਕੇ, ਵਾਰਡਾਂ ਦੇ ਕੌਂਸਲਰ ਪਾ ਕੇ ਮਸਾਂ 30 31 ਤੱਕ ਪਹੁੰਚਿਆ। 966 ਵਿੱਚੋਂ ਅਕਾਲੀ ਦਲ ਸਾਰਾ ਕੁਝ 31 ਕੌਂਸਲਰਾਂ ਤੇ ਰਹਿ ਗਿਆ, ਤੇ ਸ਼ਹਿਰਾਂ, ਵੱਡੇ ਸ਼ਹਿਰਾਂ 'ਚ ਤਾਂ ਉਹ 10, 11, 12 ਹੀ ਹੈ। ਤੇ ਕਿਉਂ ਹੋਇਆ? ਕਿਉਂਕਿ ਸਿਧਾਂਤਕ ਤੌਰ ਤੇ ਅਕਾਲੀ ਦਲ ਖਰਾ ਨਹੀਂ ਉਤਰਿਆ। ਇਸੇ ਤਰ੍ਹਾਂ ਪਰਿਵਾਰਵਾਦ ਦਾ ਸਿਧਾਂਤ, ਹੁਣ ਵਲੰਟੀਅਰਾਂ ਨੂੰ ਟਿਕਟਾਂ ਆਉਂਦੀਆਂ, ਦੂਸਰਿਆਂ ਨੂੰ ਨਾ ਆਉਂਦੀਆਂ, ਇਹੀ ਫੈਕਟਰ ਰਹੇ। ਔਰ ਹੁਣ 27 ਦਾ ਸੈਮੀਫਾਈਨਲ ਔਖਾ ਕਿਉਂ ਬਣ ਗਿਆ? ਹੁਣ ਜਿਹੜੇ 95 ਹੋ ਗਏ ਆਮ ਆਦਮੀ ਪਾਰਟੀ ਦੇ ਐਮਐਲਏ, ਆਮ ਆਦਮੀ ਪਾਰਟੀ ਦੇ ਜਿਹੜਾ ਓਰੀਜਨਲ ਕਾਡਰ ਸੀ ਉਹ ਕਿੰਨਾ ਹੈ? ਦੂਸਰਾ, ਹੁਣ ਦਬਾਅ ਹੋਏਗਾ ਆਮ ਆਦਮੀ ਪਾਰਟੀ ਤੇ ਵੀ, ਵੀ ਭਾਈ ਜਿਹੜੇ ਇਹ 95 ਜਿੱਤੇ ਹੈ, ਹੁਣ ਇਹਦੇ ਚੋਂ ਰੱਖਣੇ ਕਿਹੜੇ ਨੇ ਤੇ ਛਾਂਟਣੇ ਕਿਹੜੇ ਨੇ। ਜਦੋਂ ਰੱਖਣ ਤੇ ਛਾਂਟਣ ਦਾ ਰੌਲਾ ਆਉਣਾ ਹੈ, ਉਦੋਂ ਗੱਲ ਅੱਗੇ ਵਧਣੀ ਹੈ।
ਅੱਛਾ ਡੱਲਾ ਸਾਹਿਬ, ਇੱਕ ਗੱਲ ਹੋਰ ਆ, ਆਪਾਂ ਭਾਜਪਾ ਬਾਰੇ ਵੀ ਗੱਲ ਕਰ ਰਹੇ ਹਾਂ, ਕਾਂਗਰਸ ਬਾਰੇ ਵੀ ਗੱਲ ਕਰ ਰਹੇ ਹਾਂ, ਪਰ ਜਿਹੜਾ ਮੁੱਦੇ ਦਾ ਸਵਾਲ ਹੈ ਜਿਹੜਾ ਲੋਕ ਵੀ ਜਾਣਨਾ ਚਾਹੁੰਦੇ ਆ ਵੀ ਆਖਰ ਫਿਰ ਮੇਅਰ ਬਣੂਗਾ ਕਿੱਦਾਂ? ਪਟਿਆਲੇ 'ਚ ਤੇ ਚਲੋ ਮੰਨ ਲਿਆ ਆਮ ਆਦਮੀ ਪਾਰਟੀ ਮੇਅਰ ਬਣਾ ਲਊਗੀ, ਠੀਕ ਹੈ, ਪਰ ਜਿੱਥੇ ਕਾਂਗਰਸ ਵੀ ਅਪਰ ਹੈਂਡ ਤੇ ਹੈ ਜਾਂ ਜਿੱਥੇ ਆਜ਼ਾਦ ਵੱਧ ਨੇ ਜਾਂ ਜਿੱਥੇ ਬਸਪਾ ਵੀ ਫਗਵਾੜਾ ਦੇ ਵਿੱਚ 3 ਸੀਟਾਂ ਲੈ ਗਈ, ਆਖਰ ਇਹ ਮੇਅਰ ਫਿਰ ਕਿੱਦਾਂ ਬਣਨਗੇ ਹੁਣ?
ਦੇਖੋ, ਆਮ ਤੌਰ ਦੇ ਉੱਤੇ ਕੀ ਹੁੰਦਾ ਹੈ, ਇੱਕ ਤਾਂ ਇਹਨਾਂ ਮੇਅਰ ਦੀਆਂ ਚੋਣਾਂ ਦੇ ਵਿੱਚ ਐਂਟੀ ਡਿਫੈਕਸ਼ਨ ਲਾ ਨਹੀਂ ਹੈਗਾ, ਦਲ ਬਦਲੀ ਕਾਨੂੰਨ ਨਹੀਂ ਹੈਗਾ। ਜਦੋਂ ਮੇਅਰ ਦੇ ਲਈ VOTING ਹੋਣੀ ਹੈ, ਜਦੋਂ ਮੇਅਰ ਦੇ ਲਈ VOTING ਹੋਣੀ ਹੈ, ਕੋਈ ਵੀ ਕਾਉਂਸਲਰ ਕਿਸੇ ਨੂੰ ਵੀ ਮੇਅਰ ਦੇ ਤੌਰ ਤੇ ਵੋਟ ਪਾ ਸਕਦਾ। ਇਹ ਬੜਾ ਸਭ ਤੋਂ ਵੱਡਾ ਮਾਮਲਾ ਜਿਹੜਾ ਇਹ ਨਗਰ ਨਿਗਮ ਦੀਆਂ ਚੋਣਾਂ 'ਚ ਹੁੰਦਾ ਹੈ। ਦਿੱਲੀ ਨਗਰ ਨਿਗਮ ਦੇ ਵਿੱਚ ਵੀ ਕੋਈ ਐਂਟੀ ਡਿਫੈਕਸ਼ਨ ਲਾ ਨਹੀਂ ਹੈਗਾ। ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਦੇ ਵਿੱਚ ਜਿਹੜੀ ਪਾਰਟੀ ਦਾ ਮੇਅਰ ਹੈ, ਤੁਸੀਂ ਵੇਖੋ ਨਾ ਜਦੋਂ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੋਣੀ ਸੀ ਤੇ ਉਹ ਕਿੱਡੀ VVIP ਚੋਣ ਬਣ ਗਈ ਸੀ।
ਬਿਲਕੁਲ
ਕਿਉਂ? ਕਿਉਂਕਿ ਉੱਥੇ ਐਂਟੀ ਡਿਫੈਕਸ਼ਨ ਲਾ ਲੱਗਦਾ ਹੈ। ਉੱਥੇ ਤੁਸੀਂ ਜਿਹੜੀ ਪਾਰਟੀ ਚੋਂ ਤੁਸੀਂ ਉਸੇ ਪਾਰਟੀ ਨੂੰ ਹੀ ਵੋਟ ਪਾਓਗੇ, ਕਿਉਂਕਿ ਵਿਪ ਜਾਰੀ ਹੁੰਦਾ ਹੈ। ਔਰ ਚੰਡੀਗੜ੍ਹ ਦੇ ਵਿੱਚ ਜਦੋਂ ਕਾਉਂਸਲਰ ਬਦਲਦੇ ਸੀ 2/3 ਦੇ ਹਿਸਾਬ ਨਾਲ, ਫੇਰ ਗੱਲ ਸਮਝ ਆਉਂਦੀ ਸੀ। ਅਦਰਵਾਈਜ਼ ਚੰਡੀਗੜ੍ਹ ਦੇ ਵਿੱਚ ਵੀ ਇਹ ਜਿਹੜੀ ਅਸੀਂ ਸਥਿਤੀ ਦੇਖੀ ਹੈ ਇੱਕ ਇੱਕ ਸੀਟ ਦੇ ਲਈ, ਕਿਉਂਕਿ ਉੱਥੇ ਬੀਬੀ ਜਿਹੜੇ ਕਿਰਨ ਖੇਰ ਸੀ, ਉਹਨਾਂ ਦੀ ਵੀ ਵੋਟ ਸੀ, ਉਹ ਵੀ ਆਉਂਦੇ ਸੀ।
ਬਿਲਕੁਲ
ਔਰ ਜਦੋਂ ਹੁਣ ਪੰਜਾਬ 'ਚ ਵੀ ਇਹ ਮੇਅਰ ਦੀਆਂ ਜਦੋਂ ਵੋਟਾਂ ਪੈਣੀਆਂ ਨੇ, ਤੁਸੀਂ ਵੇਖੋ, ਅਸੀਂ ਇੱਕ ਇੱਕ ਸ਼ਹਿਰ ਲੈ ਲਈਏ।
ਬਿਲਕੁਲ।
ਜਦੋਂ ਅਸੀਂ ਪਟਿਆਲੇ ਦੀ ਗੱਲ ਕਰਦੇ ਹਾਂ, ਪਟਿਆਲੇ 'ਚ ਤਾਂ ਪੂਰਾ ਹੀ ਬਹੁਮਤ ਹੈ। ਹੁਣ ਜੇ ਤੁਸੀਂ ਅੰਮ੍ਰਿਤਸਰ ਦੀ ਗੱਲ ਕਰੋ, ਅੰਮ੍ਰਿਤਸਰ ਦੇ ਵਿੱਚ ਭਾਵੇਂ ਲਗਭਗ ਬਹੁਮਤ ਤੇ ਹੈ ਕਾਂਗਰਸ, ਤੇ ਬਹੁਮਤ ਹੀ ਹੈ, ਚਲੋ 43 ਸੀਟਾਂ ਨੇ 85 ਚੋਂ, ਪਰ ਉੱਥੇ MLA ਦੀ ਵੋਟਾਂ ਵੀ ਪੈਣੀਆਂ ਮੇਅਰ ਦੀ ਚੋਣ ਵੇਲੇ, MP ਦੀ ਵੋਟ ਵੀ ਪੈਣੀ ਹੈ। ਕਿੰਨੇ ਆਮ ਆਦਮੀ ਪਾਰਟੀ ਦੇ ਨੇ, ਕਿੰਨੇ MP ਨੇ, ਇਹ ਫਰਕ ਪੈਣਾ ਹੈ। ਇਸੇ ਤਰ੍ਹਾਂ Ludhiana, ਹੁਣ ਲੁਧਿਆਣੇ 'ਚ ਸ਼ਹਿਰ 'ਚ ਲਗਭਗ ਸਾਰੇ ਹੀ ਆਮ ਆਦਮੀ ਪਾਰਟੀ ਦੇ MLA ਹੈ। ਜਦੋਂ ਮੇਅਰ ਦੀ ਇਲੈਕਸ਼ਨ ਹੋਣੀ ਹੈ ਤੇ ਉਹ ਮੇਅਰਾਂ ਦੀਆਂ ਵੋਟਾਂ ਵੀ ਕਾਊਂਟ ਹੋਣੀਆਂ। ਸੋ ਜਦੋਂ ਮੇਅਰ ਚੁਣਿਆ ਜਾਣਾ ਹੈ ਤੇ VOTING ਹੋਣੀ ਹੈ ਮੇਅਰ ਲਈ,
MLA ਦੀ ਵੋਟ।
MLA ਦੀ ਵੋਟ ਵੀ ਪਏਗੀ। ਔਰ ਕੋਈ ਵੀ ਚੁਣਿਆ ਹੋਇਆ ਕਾਉਂਸਲਰ ਕਿਸੇ ਪਾਰਟੀ 'ਚ ਜਾ ਸਕਦਾ ਹੈ। ਚੁਣਿਆ ਹੋਇਆ ਕਾਉਂਸਲਰ, ਤੁਸੀਂ ਵੇਖੋ, ਆਪਾਂ ਚੰਡੀਗੜ੍ਹ 'ਚ ਵੀ ਨਜ਼ਾਰਾ ਦੇਖਿਆ ਸੀ ਨਾ ਵੀ ਪਹਿਲਾਂ ਸ਼ਾਮਲ ਹੋਏ।
ਬਿਲਕੁਲ, ਮੈਂ ਕਿਹਾ ਇਸ ਗੱਲ ਨੂੰ ਤੇ ਸਾਡੇ ਲੀਡਰ ਬੜੇ ਸ਼ੇਰ ਆ, ਇਹ ਨਜ਼ਾਰਾ ਫੇਰ ਦੇਖਣ ਨੂੰ ਮਿਲੂਗਾ।
ਇਹ ਨਜ਼ਾਰਾ ਦੇਖਣ ਨੂੰ ਮਿਲੂਗਾ ਤੁਹਾਨੂੰ, Jalandhar 'ਚ ਵੀ ਦੇਖਣ ਨੂੰ ਮਿਲੂਗਾ, ਲੁਧਿਆਣੇ 'ਚ ਵੀ ਦੇਖਣ ਨੂੰ ਮਿਲੂਗਾ, ਕਿਉਂਕਿ ਆਮ ਆਦਮੀ ਪਾਰਟੀ ਸੱਤਾ 'ਚ ਹੈ। ਮੈਨੂੰ ਇਹ ਲੱਗਦਾ ਹੈ ਕਿ ਦੂਸਰੀਆਂ ਪਾਰਟੀਆਂ ਦੇ ਕਾਉਂਸਲਰ ਟੁੱਟ ਕੇ ਆਮ ਆਦਮੀ ਪਾਰਟੀ 'ਚ ਚਲੇ ਜਾਣੇ, ਇਹ ਤੁਹਾਡੇ ਸਾਹਮਣੇ ਆਏਗਾ। ਮੈਨੂੰ ਇਹ ਲੱਗਦਾ ਹੈ ਫਗਵਾੜਾ, Ludhiana ਔਰ Jalandhar ਔਰ ਈਵਨ ਅੰਮ੍ਰਿਤਸਰ ਵੀ ਆਮ ਆਦਮੀ ਪਾਰਟੀ ਦੀ ਪੂਰੀ ਕੋਸ਼ਿਸ਼ ਹੋਣੀ ਹੈ ਕਿ ਮੇਅਰ ਸਾਡਾ ਬਣੇ, ਭਾਵੇਂ ਸਪਸ਼ਟ ਬਹੁਮਤ ਨਾਲ ਉਹ ਇੱਕ ਜਿੱਤੇ ਨੇ। ਕੋਈ ਹੈਰਾਨੀ ਨਹੀਂ ਹੋਏਗੀ ਅਗਰ ਚਾਰੇ ਜਿਹੜੀਆਂ ਨਗਰ ਨਿਗਮਾਂ ਨੇ ਉੱਥੇ ਮੇਅਰ ਆਮ ਆਦਮੀ ਪਾਰਟੀ ਦਾ ਬਣ ਜੇ, ਇਹ ਬਿਲਕੁਲ ਹੈਰਾਨੀ ਨਹੀਂ ਹੋਣੀ। ਤੁਸੀਂ ਵੇਖੋ ਨਾ ਜੀ, ਅੰਮ੍ਰਿਤਸਰ 'ਚ
ਪਰ ਡੱਲਾ ਸਾਹਿਬ, ਜੇ ਅੰਮ੍ਰਿਤਸਰ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਨੇ ਬਣਾਉਣਾ ਤੇ ਫਿਰ ਗੁਰਜੀਤ ਔਜਲਾ ਐਵੇਂ ਜ਼ੋਰ ਲਾਉਂਦੇ ਰਹੇ ਵਿਚਾਰੇ।
ਨਹੀਂ, ਦੇਖੋ, ਹਰ ਜੇ ਹੋ ਸਕਦਾ ਹੈ ਕਿ ਕਾਂਗਰਸ ਦੇ ਜਿਹੜੇ ਕਾਉਂਸਲਰ ਨੇ ਉਹ ਐਡੇ ਤਕੜੇ ਹੋਣ ਕਿ ਉਹ ਨਾ ਹਿੱਲਣ, ਫਿਰ ਤਾਂ ਉਹ ਬਣਾ ਵੀ ਸਕਦੇ।
ਬਿਲਕੁਲ, ਜਿੱਦਾਂ ਦਿੱਲੀ 'ਚ ਨਹੀਂ ਹਿੱਲੇ ਆਮ ਆਦਮੀ ਪਾਰਟੀ ਦੇ।
ਨਹੀਂ, ਦੇਖੋ, ਪੰਜਾਬ ਤੇ ਦਿੱਲੀ 'ਚ ਫਰਕ ਹੈ ਨਾ। ਦਿੱਲੀ ਦੇ ਵਿੱਚ ਓਰੀਜਨਲ ਪੋਲੀਟੀਕਲ ਵੈਰਾਈਟੀ ਮਿਲੀ ਸੀ। ਦਿੱਲੀ ਦੇ ਵਿੱਚ ਜਿਹੜੀ ਪੌਦ ਸੀ, ਜਿਹਨੂੰ ਅਸੀਂ ਕਹਿੰਦੇ ਆ ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਨੇ ਉਹ ਬੂਟੇ ਤਿਆਰ ਕੀਤੇ ਸੀ ਲੀਡਰ। ਪਰ ਪੰਜਾਬ 'ਚ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਕਈ ਵਾਰੀ ਜਦੋਂ ਹੁੰਦਾ ਨਾ ਜੀ ਕਿ ਇਧਰੋਂ ਉਧਰੋਂ ਬਹੁਤ ਲੀਡਰ ਆਏ ਹੋਏ ਨੇ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਜਿੱਤੇ ਹੋਏ ਕੈਂਡੀਡੇਟ ਵੀ ਨੇ, ਉਹਨਾਂ ਦੇ ਵਿੱਚੋਂ ਕਈ ਪੁਰਾਣੀਆਂ ਪਾਰਟੀਆਂ 'ਚ ਆਏ ਨੇ, ਉਹ ਵਾਪਸ ਵੀ ਮੁੜ ਸਕਦੇ ਆ ਕਿ ਤੁਸੀਂ ਟਿਕਟ ਨਹੀਂ ਸੀ ਦਿੱਤੀ ਜੀ, ਮੈਂ ਉਧਰ ਚੱਲ ਗਿਆ, ਟਿਕਟ ਮਿਲੀ, ਮੈਂ ਜਿੱਤ ਵੀ ਲਿਆ। ਤੇ ਫਿਰ ਸਭ ਤੋਂ ਵੱਡੀ ਗੱਲ ਮੈਨੂੰ ਕਹਿਣੀ ਨਹੀਂ ਚਾਹੀਦੀ ਪਰ ਮੈਂ ਕਰੂੰਗਾ ਜ਼ਰੂਰ, ਕਿੰਨਾ ਪੈਸਾ ਲੱਗ ਗਿਆ ਇਹਨਾਂ ਚੋਣਾਂ 'ਚ ਕਾਉਂਸਲਰਾਂ ਦਾ। ਇੱਥੋਂ ਤੱਕ ਖਬਰਾਂ ਆ ਗਈਆਂ ਵੀ ਕਈ ਕਹਿੰਦੇ ਵੀ ਲੱਖਾਂ ਰੁਪਏ ਹੀ ਲੱਗ ਗਿਆ ਜੀ। ਹੁਣ ਮੈਂ ਕੀ ਨਾਮ ਲਵਾਂ, ਫਿਗਰ ਕਿੰਨੀ ਲੱਗ ਗਈ, ਕਹਿੰਦੇ ਲੱਖਾਂ ਰੁਪਏ ਲੱਗ ਗਿਆ। ਤੇ ਕਈ ਇਹੋ ਜਿਹੇ ਵੀ ਹੋਣਗੇ ਜਿਹੜੇ ਕਹਿੰਦੇ ਹੋਣਗੇ ਵੀ ਲੱਖਾਂ ਰੁਪਏ ਲੱਗ ਗਏ ਭਾਈ, ਇਹ ਹੁਣ ਲੱਗ ਤਾਂ ਗਏ ਕਿਉਂਕਿ ਉਦੋਂ ਇੱਜ਼ਤ ਦਾ ਸਵਾਲ ਬਣ ਗਿਆ ਸੀ, ਤੇ ਹੁਣ ਇਹ ਮੁੜਨਗੇ ਕਿਵੇਂ? ਤੇ ਫਿਰ ਕਈਆਂ ਦੇ ਮੁੜਨ ਦਾ ਇੰਤਜ਼ਾਮ ਹੋ ਜਾਣਾ। ਇਹ ਬੜਾ ਕੁਝ ਹੋਣਾ ਹੈ। ਇੱਥੇ ਪਾਰਲੀਮੈਂਟ ਦੇ ਵਿੱਚ ਨੋਟ ਲਹਿਰਾਤੇ ਸੀ ਸਾਡੇ। ਜੇ ਪਾਰਲੀਮੈਂਟ ਦੇ ਵਿੱਚ ਵੋਟ ਪਿੱਛੇ ਨੋਟ ਲਹਿਰਾਏ ਜਾ ਸਕਦੇ ਨੇ, ਪਰ ਉਹਦੇ ਚ ਦੋਸ਼ੀ ਕੋਈ ਨਹੀਂ ਨਿਕਲਿਆ, ਤੇ ਫੇਰ ਤੁਸੀਂ
ਬਿਲਕੁਲ। ਤੇ ਡੱਲਾ ਸਾਹਿਬ, ਜ਼ਿਮਨੀ ਚੋਣਾਂ ਦੇ ਵਿੱਚ ਮਨਪ੍ਰੀਤ ਬਾਦਲ ਵੀ ਤੇ ਨੌਕਰੀਆਂ ਵੰਡਦੇ ਸੀ, ਉਹ ਵੀਡੀਓ ਵੀ ਆਇਆ ਸੀ ਵੀ ਮੈਂ ਫਲਾਣੇ ਮਹਿਕਮੇ 'ਚ ਲਵਾ ਦਿੰਦਾ, ਫਲਾਣੇ 'ਚ ਲਵਾ ਦਿੰਦਾ।
ਚਲੋ ਉਹਨੂੰ ਤਾਂ ਅਸੀਂ ਵਾਅਦੇ ਦੇ ਰੂਪ ਚ ਦੇਖ ਲੈਂਦੇ ਹਾਂ ਨਾ ਵੀ ਮੈਂ ਕਿਸੇ ਨੂੰ ਸਿਫਾਰਿਸ਼ ਕਰ ਦਿਆਂਗੇ, ਕਿਸੇ ਨੂੰ ਕਹਿ ਦਿਆਂਗੇ। ਦੇਖੋ, ਸਿਫਾਰਿਸ਼ ਕਰਨਾ ਤਾਂ ਹੱਕ ਹੈ ਨਾ, ਕੋਈ ਮੰਨੇ ਨਾ ਮੰਨੇ, ਸਿਫਾਰਿਸ਼ ਤੁਸੀਂ ਕਰੋ, ਪਰ ਕਰਨ ਵਾਲੇ ਨੇ ਤਾਂ ਨਿਯਮਾਂ ਨਾਲ ਹੀ ਕਰਨਾ ਨਾ। ਤੇ ਸਿਫਾਰਿਸ਼ ਵਾਲੇ ਨੇ ਵੀ ਕਹਿ ਦੇਣਾ ਕਿ ਮੈਂ ਵੀ ਸਿਫਾਰਿਸ਼ ਨਿਯਮਾਂ ਮੁਤਾਬਕ ਹੀ ਕਹਿ ਰਿਹਾ, ਮੈਂ ਕਿਹੜਾ ਕਹਿ ਰਿਹਾ ਵੀ ਨਿਯਮ ਭੰਗ ਕਰ ਦੋ। ਨਾਲੇ ਕਿਸੇ ਦੇ ਕਹਿਣ ਤੇ ਨਿਯਮ ਭੰਗ ਹੋਣਾ ਨਹੀਂ। ਇਸ ਕਰਕੇ ਅਪਰ ਹੈਂਡ ਮੇਅਰ ਬਣਨ ਲਈ ਅੱਜ ਵੀ ਆਮ ਆਦਮੀ ਪਾਰਟੀ ਦਾ, ਔਰ ਹੁਣ ਅਗਲੇ 2-3 ਦਿਨਾਂ ਦੇ ਵਿੱਚ ਮੇਅਰ ਬਣਾਉਣ ਦੀ ਜਿਹੜੀ ਜੰਗ ਸ਼ੁਰੂ ਹੋਣੀ ਪੋਲੀਟੀਕਲ, ਕਾਂਗਰਸ ਵੱਲੋਂ ਕੋਸ਼ਿਸ਼ ਕੀਤੀ ਜਾਣੀ ਹੈ ਵੀ ਅਸੀਂ ਘੱਟੋ ਘੱਟ 2-3 ਮੇਅਰ ਬਣਾ ਲਈਏ। ਆਪ ਵੱਲੋਂ ਕੋਸ਼ਿਸ਼ ਹੋਣੀ ਹੈ ਵੀ ਮੇਅਰ ਜਿਤਾ ਲਈਏ। ਅਕਾਲੀ ਦਲ ਔਰ BJP ਦੌੜ ਚੋਂ ਬਾਹਰ ਹੈ। ਅਕਾਲੀ ਦਲ ਵਾਲੇ ਤਾਂ ਮੈਂ ਜਿਵੇਂ ਪਹਿਲਾਂ ਕਿਹਾ ਸੀ ਇਹੀ ਸੋਚਣਗੇ ਵੀ ਸਾਨੂੰ ਕਿੱਧਰ ਜਾਣਾ ਚਾਹੀਦਾ। ਜੇ ਉਹ ਜਾਣਾ ਚਾਹਣ ਵੋਟ ਪਾਉਣ ਲਈ, ਵੋਟ ਤਾਂ ਪਾਉਣੀ ਹੈ ਨਾ, ਨਹੀਂ ਤਾਂ ਆਪਣੀ ਵੋਟ ਨਾ ਪਾਉਣ।
ਪਰ ਸਰ,
ਇਹ
ਅੱਛਾ, ਅਕਾਲੀ ਦਲ ਦੀ ਤੁਸੀਂ ਜ਼ਿਕਰ ਕੀਤਾ, ਮੈਨੂੰ ਯਾਦ ਆ ਗਿਆ ਮੇਰਾ ਪਹਿਲਾ ਸਵਾਲ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਹੱਕ ਦੇ ਵਿੱਚ ਇੱਕ ਭਾਰੀ ਇਕੱਠ ਹੁੰਦਾ। ਹੁਣ ਇਹ ਮਾਮਲਾ ਹੋਰ ਗੁੰਝਲਦਾਰ ਹੋ ਗਿਆ, ਜਿੱਥੇ ਪਹਿਲਾਂ ਵਿਵਾਦਾਂ ਦੇ ਵਿੱਚ ਮੀਟਿੰਗ ਸੱਦ ਲਈ, ਫਿਰ ਮੀਟਿੰਗ ਰੱਦ ਹੀ ਹੋ ਗਈ, ਤੇ ਹੁਣ ਇਹ ਇਕੱਠ ਜਿਹੜਾ, ਇਹ ਤੋਂ ਏਦਾਂ ਵੀ ਲੱਗਦਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਸਮਰਥਨ ਮਿਲ ਰਿਹਾ, ਜਿੱਦਾਂ ਆਪਾਂ ਗੱਲ ਵੀ ਕਰਦੇ ਹਾਂ ਵੀ ਹੋ ਸਕਦਾ ਗਿਆਨੀ ਜੀ ਵੀ ਜਿਹੜੇ ਆ ਇਹ ਦੌੜ ਦੇ ਵਿੱਚ ਆ ਜਾਣ ਪ੍ਰਧਾਨਗੀ।
ਦੇਖੋ, ਕੱਲ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ ਸੀ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਹੱਕ 'ਚ। ਜਿਸ ਤਰ੍ਹਾਂ ਦਾ ਵੀ ਪਿਛਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਫੈਸਲੇ ਲਏ ਔਰ ਜਿਹੜੇ ਉਹਨਾਂ ਤੇ ਇਲਜ਼ਾਮ ਲਾਏ ਗਏ ਇੱਕ ਵੱਖਰੀ ਧਿਰ ਵੱਲੋਂ, ਹਾਲਾਂਕਿ ਐਸਜੀਪੀਸੀ ਨੇ ਤਾਂ ਜਾਂਚ ਕਮੇਟੀ ਬਣਾਤੀ, ਉਹਦਾ ਵਿਰੋਧ ਕੀਤਾ ਵੱਖ-ਵੱਖ ਸਿੱਖ ਜਥੇਬੰਦੀਆਂ ਨੇ।
ਜੀ।
ਵੱਖ-ਵੱਖ ਸਿੱਖ ਜਥੇਬੰਦੀਆਂ ਸਿੰਘ ਸਾਹਿਬ ਜਿਹੜੇ ਦਮਦਮਾ ਸਾਹਿਬ ਤਖਤ ਦੇ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਸਮਰਥਨ ਚ ਨੇ।
ਜੀ
ਉਹ ਕਹਿੰਦੇ ਕਿ ਸੱਚਮੁੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਕੰਮ ਕੀਤਾ ਜਾ ਰਿਹਾ। ਔਰ ਇਹ ਇਕੱਠ ਹੋਇਆ ਸ਼੍ਰੀ ਮੁਕਤਸਰ ਸਾਹਿਬ, ਔਰ ਤੁਸੀਂ ਵੇਖਿਓ ਆਉਂਦੇ ਦਿਨਾਂ 'ਚ ਇਹ ਇਕੱਠ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਹੋਣਗੇ, ਕਿਉਂਕਿ ਇਸ ਇਕੱਠ ਨੇ ਰਾਹ ਦਿਖਾਤਾ ਹੋਰ ਸਿੱਖ ਜਥੇਬੰਦੀਆਂ।
ਬਿਲਕੁਲ।
ਔਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਨਿਸ਼ਚਿਤ ਤੌਰ ਤੇ ਮੈਂ ਮੰਨਦਾ ਕਿ ਅਗਲੇ ਪ੍ਰਧਾਨ ਦੀ ਦੌੜ 'ਚ, ਅਗਲੇ ਪ੍ਰਧਾਨ ਦੀ ਦੌੜ 'ਚ ਗਿਆਨੀ ਹਰਪ੍ਰੀਤ ਸਿੰਘ ਨੇ, ਹਾਂ ਉਹ ਆਪ ਆਪਣੇ ਆਪ ਨੂੰ ਦੌੜ 'ਚ ਮੰਨਣ ਜਾਂ ਨਾ ਮੰਨਣ, ਉਹ ਚੋਣ ਲੜਨ ਜਾਂ ਨਾ ਲੜਨ, ਪਰ ਲੋਕ ਚਾਹਣਗੇ ਔਰ ਸੁਧਾਰ ਲਹਿਰ ਦੇ ਸਾਰੇ ਲੀਡਰ ਚਾਹਣਗੇ ਕਿ ਅਗਰ ਗਿਆਨੀ ਹਰਪ੍ਰੀਤ ਸਿੰਘ ਵਰਗੀ ਸ਼ਖਸੀਅਤ ਚੋਣ ਲੜਨ ਲਈ ਅੱਗੇ ਆਉਂਦੀ ਹੈ ਪ੍ਰਧਾਨ ਦੀ, ਤੇ ਅਸੀਂ ਨਾਲ ਆਵਾਂਗੇ। ਸੋ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ 'ਚ ਪ੍ਰਧਾਨਗੀ ਦੀ ਦੌੜ ਔਰ ਲੜਾਈ ਇਹ ਬੜੀ ਦਿਲਚਸਪ ਬਣਨੀ ਹੈ। ਔਰ ਸ਼ਾਇਦ ਜਿਹੜੀ ਐਸਜੀਪੀਸੀ ਨੇ ਮੀਟਿੰਗ ਮੁਲਤਵੀ ਕੀਤੀ ਹੈ, ਉਹਦੇ ਪਿੱਛੇ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਹਜੇ ਇਸ ਮਾਮਲੇ ਦੇ ਵਿੱਚ ਕੁਝ ਦਿਨ ਇੰਤਜ਼ਾਰ ਕਰੀਏ ਔਰ ਉਸ ਤੋਂ ਬਾਅਦ ਕਿਸੇ ਫੈਸਲੇ ਤੇ ਪਹੁੰਚੀਏ।
ਜੀ ਜੀ ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰ ਪੜਤਾਲ ਨੂੰ, ਔਰ ਖਬਰਾਂ ਬਾਰੇ ਪੂਰੀ ਪੜਤਾਲ ਜਿਹੜੀ ਹੈ ਉਹਦਾ ਵਿਸ਼ਲੇਸ਼ਣ ਵੀ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ ਸੰਦੀਪ।